ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਪਟਿਆਲਾ ਪੁਲਿਸ ਦੇ ਵੱਲੋਂ ਦੋ ਸਮਾਜ ਵਿਰੋਧੀ ਗੁੰਡਾ ਅਨਸਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਇਹ ਕਾਰਵਾਈ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀਤੀ ਹੈ। ਪੁਲਿਸ ਦੇ ਵੱਲੋਂ ਜਸ਼ਨਜੋਤ ਸਲੂਜਾ ਅਤੇ ਨਮਨ ਮਲਹੋਤਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਬੀਤੀ ਦਸ ਜੁਲਾਈ ਨੂੰ ਇਹਨਾਂ ਨੇ ਇੱਕ ਵਿਅਕਤੀ ਤੇ ਜਾਨਲੇਵਾ ਹਮਲਾ ਕੀਤਾ ਸੀ ਤੇ ਹਮਲਾ ਕਰਕੇ ਇਹ ਮੌਕੇ ਤੋਂ ਫਰਾਰ ਹੋ ਗਏ ਸਨ। ਉਸ ਜ਼ਖਮੀ ਵਿਅਕਤੀ ਦਾ ਨਾਮ ਕਸ਼ਮੀਰ ਸਿੰਘ ਹੈ, ਜਿਹੜਾ ਕਿ ਥਾਣਾ ਸ਼ੰਭੂ ਦੇ ਪਿੰਡ ਨਨਹੇੜਾ ਦਾ ਨਿਵਾਸੀ ਹੈ। ਜ਼ਖਮੀ ਕਸ਼ਮੀਰ ਸਿੰਘ ਅਤੇ ਉਸ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਮੁਕੱਦਮਾ ਦਾਇਰ ਕੀਤਾ ਗਿਆ ਸੀ। ਇਸ ਮੁਕੱਦਮੇ ਦੀ ਆਧੁਨਿਕ ਤਰੀਕੇ ਦੇ ਨਾਲ ਤਫਤੀਸ਼ ਕੀਤੀ ਗਈ ਤੇ ਪੁਲਿਸ ਨੇ ਇਹਨਾਂ ਦੋ ਦੋਸ਼ੀਆਂ ਨੂੰ ਹੁਣ ਗ੍ਰਿਫਤਾਰ ਕਰ ਲਿਆ। ਇਹਨਾਂ ਦੋਸ਼ੀਆਂ ਨੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਸੀ, ਉਹ ਵੀ ਪੁਲਿਸ ਨੇ ਇਹਨਾਂ ਦੇ ਕੋਲੋਂ ਹੁਣ ਬਰਾਮਦ ਕਰ ਲਈ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਹੁਣ ਇਹਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਸ਼ਨਜੋਤ ਸਲੂਜਾ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਇਹਨਾਂ ਨੂੰ ਕਿਸੇ ਵੀ ਹਾਲਤ ਤੇ ਬਖਸ਼ਿਆ ਨਹੀਂ ਜਾਵੇਗਾ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਸਾਡੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਵੰਤ ਸਿੰਘ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸ਼ੰਭੂ ਦੀ ਟੀਮ ਨੇ ਐਸਐਚਓ ਹਰਪ੍ਰੀਤ ਸਿੰਘ ਤੇ ਚੌਂਕੀ ਇੰਚਾਰਜ ਜਜਵਿੰਦਰ ਸਿੰਘ, ਜਿਹੜੇ ਤੇਪਲਾ ਚੌਂਕੀ ਲੱਗੇ ਨੇ, ਉਹਨਾਂ ਨੇ ਇੱਕ ਬਹੁਤ ਹੀ ਉ- ਜਿਹੜਾ ਉਲਝਿਆ ਹੋਇਆ ਕੇਸ ਸੀਗਾ, ਉਹ ਟਰੇਸ ਕੀਤਾ। ਇਹ ਮੈਂ ਤੁਹਾਨੂੰ ਇਹਦੇ ਸਾਰੇ ਫੈਕਟਸ ਦੱਸ ਦਿਆਂ। ਇਹ ਦਸ ਸੱਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ ਕਸ਼ਮੀਰ ਸਿੰਘ ਨਾਮ ਦਾ ਇੱਕ ਵਿਅਕਤੀ ਹੈ ਨਨਹੇੜੇ ਪਿੰਡ ਦਾ, ਉਹ ਇੱਥੇ ਪੇਸ਼ੀ ਸੀ ਉਹਦੀ ਰਾਜਪੁਰੇ, ਇੱਥੋਂ ਪੇਸ਼ੀ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਤੇ ਸ਼ੰਭੂ ਕੋਲੇ ਉੱਥੇ ਖਾਲੀ ਜਿਹੀ ਜਗ੍ਹਾ, ਉੱਥੇ ਇੱਕ ਸਕਾਰਪੀਓ ਗੱਡੀ ਕਾਲੇ ਰੰਗ ਦੀ ਆਈ ਤੇ ਉਹਨੂੰ ਇੱਕਦਮ ਪੰਜ ਛੇ ਮੁੰਡੇ ਨਿਕਲ ਕੇ ਉੱਤੇ ਉਹਨੂੰ ਬੇ ਬੜੀ ਬੇਰਹਿਮੀ ਨਾਲ, ਵੀਡੀਓ ਵੀ ਤੁਹਾਨੂੰ ਮੈਂ ਪਾ ਰਿਹਾ, ਬੜੀ ਬੇਰਹਿਮੀ ਨਾਲ ਉਹਦੇ ਕਈ ਜਗ੍ਹਾ ਤੇ ਸੱਟਾਂ ਮਾਰ ਕੇ ਮਾਰ ਦੇਣ ਦੀ ਨੀਅਤ ਨਾਲ ਉਹ 'ਤੇ ਹਮਲਾ ਕੀਤਾ ਤੇ ਉਹਨੂੰ ਇੱਕ ਤਰ੍ਹਾਂ ਦਾ ਤਾਂ ਮਾਰ ਕੇ ਹੀ ਸੁੱਟ ਗਏ ਸੀ ਉਹ। ਤੇ ਉਹ ਤੋਂ ਬਾਅਦ ਉੱਥੋਂ ਭੱਜ ਗਏ। ਉਹ ਤੋਂ ਬਾਅਦ ਉਹ ਬੰਦਾ ਦਾਖਲ ਹੋਇਆ, ਉਹ ਅਸੀਂ ਬਿਆਨ ਲਿਖਿਆ ਉਹਦਾ। ਬਿਆਨ ਦੇ ਵਿੱਚ ਉਹ ਬੰਦੇ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਮੈਨੂੰ ਕੌਣ ਮਾਰ ਗਿਆ, ਨਾ ਹੀ ਉਹਨੇ ਦੋ ਚਾਰ ਮਿੰਟ 'ਚ ਸ਼ਕਲਾਂ ਪਛਾਣ ਆਈਆਂ ਉਹਨੂੰ, ਤੇ ਉਹ ਕਦੇ ਕਿਸੇ ਦਾ ਨਾਮ ਲਈ ਜਾਂਦਾ ਸੀ ਜਾਂ ਕੋਈ ਪੁਰਾਣੀ ਲੜਾਈ ਝਗੜਾ ਸੀ, ਉਹਦਾ ਨਾਮ ਲਈ ਜਾਂਦਾ ਸੀਗਾ। ਅਸੀਂ ਫਿਰ ਉਸ ਦੇ ਬਿਆਨ ਤੇ ਮਤਲਬ ਅਨਨੋਨ ਬੰਦਿਆਂ ਤੇ ਐਫ ਆਈ ਆਰ ਨੰਬਰ ਛਿਹੱਤਰ ਮਿਤੀ ਪੰਦਰਾਂ ਸੱਤ ਨੂੰ ਥਾਣਾ ਸ਼ੰਭੂ ਤਿੰਨ ਸੌ ਸੱਤ ਤੇ ਹੋਰ ਧਾਰਾਵਾਂ ਦੇ ਤੇ ਇਕਤਾਲੀ, ਇੱਕ ਸੌ ਅਠਤਾਲੀ, ਉਣੰਜਾ ਬੀ ਐਨ ਐਸ ਦੀਆਂ ਹੋਰ ਆ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰਤੀ। ਤਫਤੀਸ਼ ਦੌਰਾਨ ਜਦੋਂ ਅਸੀਂ ਡੂੰਘਾਈ 'ਚ ਗਏ ਤੇ ਉਹਦੇ ਵਿੱਚ ਅਸੀਂ ਉਹ ਜਿਹੜੀ ਗੱਡੀ ਦਾ ਨੰਬਰ ਟੋਲ ਤੋਂ ਟਰੇਸ ਕਰਾਇਆ। ਗੱਡੀ ਦਾ ਨੰਬਰ ਹੈ ਜੀ ਐਚ ਆਰ ਇਕਵੰਜਾ ਬੀ ਛਿਆਹਠ ਤਰਤਾਲੀ। ਇਹ ਕਲਾਸਿਕ ਸਕਾਰਪੀਓ ਕਲਾਸਿਕ ਬਲੈਕ ਰੰਗ ਦੀ ਹੈ, ਦੋ ਹਜ਼ਾਰ ਸੋਲਾਂ ਮਾਡਲ। ਜਦੋਂ ਇਹ ਗੱਡੀ ਦੇ ਮਾਲਕ ਕੋਲੇ ਪਹੁੰਚੇ, ਫਤਿਹਾਬਾਦ ਦਾ ਸੀਗਾ ਮਾਲਕ, ਨੇ ਮਤਲਬ ਇਹ ਦੱਸਿਆ, ਉਹ ਮਜੀਠੀਆ ਇਨਕਲੇਵ ਰਹਿੰਦਾ ਹੈ ਕਿਰਾਏ ਤੇ, ਉਹ ਕਹਿੰਦਾ ਵੀ ਮੇਰੇ ਕੋਲੇ ਨੌਂ ਤਰੀਕ ਨੂੰ ਕੋਈ ਬੰਦਾ ਆਇਆ ਸਨੌਰੀ ਅੱਡੇ ਤੋਂ, ਸਨੌਰ ਤੋਂ, ਤੇ ਉਹ ਇਹ ਗੱਡੀ ਮੇਰੇ ਕੋਲੋਂ ਦੋ ਦਿਨ ਵਾਸਤੇ ਸੈਲਫ ਡਰਾਈਵ ਤੇ ਮੰਗ ਕੇ ਲੈ ਗਿਆ ਸੀ ਸਾਢੇ ਛੇ ਸੱਤ ਹਜ਼ਾਰ ਰੁਪਏ 'ਚ, ਵੀ ਮੇਰਾ ਬਰਥਡੇ ਆ, ਅਸੀਂ ਬਰਥਡੇ ਮਨਾ ਕੇ ਆਉਣਾ। ਤੇ ਜਦੋਂ ਉਹ ਬੰਦਿਆਂ ਨੂੰ ਅੱਗੇ ਅਸੀਂ ਟਰੇਸ ਕੀਤਾ ਤਾਂ ਉਹਦੇ ਟਰੇਸ ਕਰਕੇ ਅਸੀਂ ਇੱਕ ਜਿਹੜਾ ਸਲੂਜਾ, ਕੀ ਨਾਮ ਉਹਦਾ, ਜਸਜੋਤ ਸਲੂਜਾ ਵਾਸੀ ਸੰਤ ਹਜ਼ਾਰਾ ਸਿੰਘ ਨਗਰ ਸਨੌਰ, ਤੇ ਇੱਕ ਨਮਨ ਮਲਹੋਤਰਾ, ਇਹ ਹੈਗਾ ਗੁਰੂ ਨਾਨਕ ਨਗਰ ਪੰਜ ਨੰਬਰ ਗਲੀ 'ਚ ਰਹਿੰਦਾ। ਇਹਨਾਂ ਤੇ ਇਹ ਵੀਹ ਵੀਹ ਇੱਕੀ ਇੱਕੀ ਸਾਲ ਦੇ ਮੁੰਡੇ ਨੇ। ਪਹਿਲਾਂ ਵੀ ਇਹਨਾਂ ਤੇ ਜਿਹੜਾ ਜਸਜੋਤ ਹੈ ਉਹਦੇ ਖਿਲਾਫ ਤ੍ਰਿਪੜੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਉਹ ਬਾਹਰ ਆਇਆ ਹੋਇਆ ਬੇਲ ਤੇ, ਤੇ ਜਿਹੜਾ ਨਮਨ ਹਲੂਜਾ ਇਹਦੇ ਕੋਤਵਾਲੀ ਪਰਚਾ ਦਰਜ ਹੈ। ਇਹਨਾਂ ਨੂੰ ਅਸੀਂ ਮਤਲਬ ਇਹਨਾਂ ਦੀਆਂ ਸਾਰੀਆਂ ਲੋਕੇਸ਼ਨਾਂ ਕਢਾ ਕੇ, ਇਹਨਾਂ ਨੇ ਨੰਬਰ ਬੰਦ ਕਰਤੇ ਸੀ, ਆਪਣੇ ਹੋਰ ਨੰਬਰ ਚੱਲ ਰਹੇ ਸੀ, ਉਹ ਆਈ ਪੀ ਡੀ ਆਰ ਲੈ ਕੇ ਇਹਨਾਂ ਦੀਆਂ ਲੋਕੇਸ਼ਨਾਂ ਟਰੇਸ ਕਰਕੇ ਕੱਲ੍ਹ ਇਹਨਾਂ ਨੂੰ ਅਰੈਸਟ ਕੀਤਾ। ਅਰੈਸਟ ਕਰਕੇ ਇਹਨਾਂ ਤੋਂ ਜਿਹੜੀ ਗੱਡੀ ਸੀਗੀ ਉਹ ਅਸੀਂ ਬਰਾਮਦ ਕਰਾ ਲਈ, ਬਲੈਕ ਸਕਾਰਪੀਓ ਜਿਹੜੀ ਵਰਤੀ ਗਈ ਸੀ। ਤੇ ਇਹਨਾਂ ਦੀ ਫਿਰ ਜਦੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਤਾਂ ਇਹਨਾਂ ਤੋਂ ਪਤਾ ਲੱਗਿਆ ਵੀ ਇਹ ਨਨੇੜੇ ਅੱਜ ਤੋਂ ਕੁਛ ਦੇਰ ਪਹਿਲਾਂ ਇੱਕ ਪੰਤਾਲੀ ਨੰਬਰ ਪਰਚਾ ਦਰਜ ਹੋਇਆ ਸੀ ਕਿਡਨੈਪਿੰਗ ਦਾ, ਉਹ ਕਸ਼ਮੀਰ ਸਿੰਘ ਨੇ ਦਰਜ ਕਰਾਇਆ ਸੀ, ਜਿਹੜਾ ਇਹ ਮੁਕੱਦਮੇ 'ਚ ਮਦਈ ਹੈ। ਉਹਨੇ ਮਤਲਬ ਇੱਕ ਅਮਰਿੰਦਰ ਤੇ ਉਹਦੇ ਫਾਦਰ ਦਾ ਨਾਮ ਵੀ ਕਸ਼ਮੀਰ ਸਿੰਘ ਹੈ, ਉਹਨਾਂ ਤੇ ਦਰਜ ਕਰਾਇਆ ਸੀ ਵੀ ਉਹ ਕਿਸੇ ਜ਼ਮੀਨ ਦਾ ਬਹਾਨਾ ਲੈ ਕੇ ਦਿਖਾਉਣ ਵਾਸਤੇ ਚਲੇ ਗਏ ਤੇ ਉੱਥੇ ਉਹਨੂੰ ਕਿਡਨੈਪ ਕਰ ਲਿਆ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ। ਉਹ ਬੰਦਿਆਂ ਦੇ ਉਹ ਪਰਚਾ ਦਰਜ ਹੋ ਗਿਆ, ਉਹ ਇੱਥੋਂ ਸਕਿੱਪ ਕਰ ਗਏ। ਉਹਨਾਂ ਦਾ ਇੱਕ ਭਰਾ ਜਿਹੜਾ ਹੈਗਾ Johnny Davinder Singh son of Kashmir Singh, already America ਗਿਆ ਹੋਇਆ, ਤੇ ਇਹ ਵੀ ਜਿਹੜਾ ਅਮਰਿੰਦਰ ਸੀਗਾ ਮੇਨ ਦੋਸ਼ੀ ਦਾ ਕਸ਼ਮੀਰ, ਇਹ ਵੀ ਮਤਲਬ ਕਿਸੇ ਇੱਥੋਂ ਚਲੇ ਗਏ ਨੇ ਕੋਈ ਦੁਬਈ ਜਾਂ ਕਿਤੇ ਹੋਰ। ਉੱਥੋਂ ਇਹਨਾਂ ਨੇ ਆ ਜਿਹੜੇ ਨਮਨ ਸੀਗਾ ਤੇ ਨਮਨ ਮਲਹੋਤਰਾ ਨਾਮ ਦੇ ਬੰਦੇ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਗੱਲ ਕਰਕੇ ਇਹ ਦੱਸਿਆ ਵੀ ਸਾਡੀ ਲੜਾਈ ਝਗੜਾ ਚੱਲਦਾ, ਵੀ ਅਸੀਂ ਇਹ ਬੰਦੇ ਨੂੰ ਇਹ ਇਹ ਇਹਨੂੰ ਸਬਕ ਸਿਖਾਉਣਾ, ਤੇ ਉਹਨਾਂ ਨੇ।